2000 ਹੈ 25 ਰੱਬਾ, ਸਾਲ ਬੜਾ ਓਏ ਮਾੜਾ ਚੜ੍ਹਿਆ। ਸਭ ਕੁਝ ਲੁੱਟ ਕੇ ਲੈ ਗਿਆ ਚੰਦਰਾ, ਤਰਸ ਪੋਰਾ ਨਹੀਂ ਰੱਬਾ ਕਰਿਆ। ਸਭ ਤਬਾਹ ਤੂੰ ਕਰਤਾ ਦਾਤਾ, ਕਿਵੇਂ ਭੁੱਲਾਂਗੇ ਸੱਟਾਂ ਨੂੰ? ਹੋ ਮੇਰਾ ਰੋਣ ਨਿੱਕਲਦਾ, ਰੋਣ ਨਿੱਕਲਦਾ, ਦੇਖ ਕੇ ਰੋਂਦੇ ਜੱਟਾਂ ਨੂੰ। ਹੋ ਰੱਬਾ ਰੋਣ ਨਿੱਕਲਦਾ। ਕਰਤਾ ਸਾਰਾ ਤਹਿਸ ਨਹਿਸ ਵੇ, ਨਾਲ ਤੇਰੇ ਕੀ ਕਰੀਏ ਬਹਿਸ ਵੇ। ਹਿੰਦੂ ਸਿੱਖ ਈਸਾਈ ਰੱਬਾ, ਦੁਖੀ ਹੋਏ ਸਭ ਭਾਈ ਰੱਬਾ। ਘਰ ਤੋਂ ਤੂੰ ਸਭ ਬੇਘਰ ਕਰਤੇ, ਡੇਗ ਕੇ ਸਭ ਦੀਆਂ ਛੱਤਾਂ ਨੂੰ। ਹੋ ਮੇਰਾ ਰੋਣ ਨਿੱਕਲਦਾ। ਬੜੇ ਬਿਲਕਦੇ ਤੁਰ ਗਏ ਚੰਦਰੇ, ਵਿੱਚ ਹੜ੍ਹਾਂ ਦੇ ਰੁੜ੍ਹ ਗਏ ਚੰਦਰੇ। ਤੇਰੀ ਲੀਲਾ ਤੂੰ ਹੀ ਜਾਣੇ, ਮੰਨਣੇ ਪੈਣੇ ਤੇਰੇ ਭਾਣੇ। ਲੱਖੀ ਸਭ ਕੁਝ ਇੱਥੇ ਖਤਮ ਹੋ ਗਿਆ, ਕੀ ਚਟਾਂਗੇ ਲੱਖਾਂ ਨੂੰ? ਹੋ ਮੇਰਾ ਰੋਣ ਨਿੱਕਲਦਾ। ਜੀਵ ਜੰਤ ਤੇ ਮੱਝਾਂ ਗਾਈਆਂ, ਕੀ ਲਿਖਾ ਕੇ ਲੇਖੀਂ ਲਿਆਈਆਂ। ਮਰਦੀਆਂ ਦੇਖੀਆਂ ਆਪਣੇ ਅੱਖੀਂ, ਤੂੰ ਰੱਬਾ ਓਏ ਅੱਖ ਨੀ ਪੱਟੀ। ਪੱਟੀ ਵਾਲ ਹੁਣ ਮਨ ਨਹੀਂ ਲੱਗਦਾ, ਕਿਵੇਂ ਭਰਾਂਗੇ ਫੱਟਾਂ ਨੂੰ? ਹੋ ਮੇਰਾ ਰੋਣ ਨਿੱਕਲਦਾ, ਰੋਣ ਨਿੱਕਲਦਾ, ਦੇਖ ਕੇ ਰੋਂਦੇ ਜੱਟਾਂ ਨੂੰ। ਹੋ ਰੱਬਾ ਰੋਣ ਨਿੱਕਲਦਾ।